ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ tarn taran ਐਸਐਸਪੀ ਸਾਹਿਬ ਨੂੰ ਇੱਕ ਲਿਖਤੀ ਦਰਖਾਸਤ ਦੇਣ ਲਈ ਪੁੱਜੇ ਨੇ, ਜਿਹਦੇ ਵਿੱਚ ਪੰਜਾਬ ਦੀ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਆ ਅਮਰਿੰਦਰ ਰਾਜਾ ਵੜਿੰਗ, ਜਿਸ ਦੇ ਵੱਲੋਂ ਪਹਿਲਾਂ ਜਾਤੀ ਤੌਰ ਤੇ ਦਲਿਤ ਵਰਗ ਨੂੰ ਬਹੁਤ ਨੀਚਾ ਦਿਖਾਉਣ ਦੇ ਕਾਰਨਾਮੇ ਕੀਤੇ ਗਏ। ਕੱਲ ਇੱਕ ਵੀਡੀਓ ਸਾਹਮਣੇ ਆਈ ਆ, ਜਿਸ ਦੇ ਵਿੱਚ ਉਹਨਾਂ ਨੇ ਇੱਕ ਛੋਟੀ ਉਮਰ ਦੇ ਬੱਚੇ ਨੇ ਜਿਨ੍ਹਾਂ ਦੇ ਸਿਰ ਤੇ ਜੂੜਾ ਸਜਾਇਆ ਹੋਇਆ ਤੇ ਉਹ ਜੂੜੇ ਨੂੰ ਹੱਥ ਲਾ ਕੇ ਮਖੌਲ ਕਰ ਰਹੇ ਨੇ ਤੇ ਨਾਲੇ ਟੁੰਨ ਟੁੰਨ ਦੀ ਗੱਲ ਕਰ ਰਹੇ ਨੇ, ਟੂ ਟੂ ਦੀ ਗੱਲ ਕਰ ਰਹੇ ਨੇ। ਛੋਟੇ ਬੱਚਿਆਂ ਦੇ ਸਿਰ ਤੇ, ਜਿਨ੍ਹਾਂ ਦੇ ਸਿਰ ਤੇ ਜੂੜਾ ਸਜਿਆ, ਉਹਨਾਂ ਦਾ ਸਤਿਕਾਰ ਕਰਨਾ ਬਣਦਾ, ਬਲਕਿ ਮਖੌਲ ਕਰਨਾ ਨਹੀਂ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ tarn taran ਐਸਐਸਪੀ ਸਾਹਿਬ ਨੂੰ ਇੱਕ ਲਿਖਤੀ ਦਰਖਾਸਤ ਦੇਣ ਲਈ ਪੁੱਜੇ ਨੇ, ਜਿਸ ਦੇ ਵਿੱਚ ਸਾਡੇ ਗੜ੍ਹੀ ਸਾਹਿਬ, ਰੀਆ ਸਾਹਿਬ, ਬਾਜਵਾ ਸਾਹਿਬ ਤੇ ਦਾਸ ਅੱਜ ਇੱਥੇ ਐਸਐਸਪੀ ਨੂੰ ਇੱਕ ਦਰਖਾਸਤ ਦਿੱਤੀ ਆ, ਜਿਹਦੇ ਵਿੱਚ ਪੰਜਾਬ ਦੀ ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਆ ਅਮਰਿੰਦਰ ਰਾਜਾ ਵੜਿੰਗ, ਜਿਸ ਦੇ ਵੱਲੋਂ ਪਹਿਲਾਂ ਜਾਤੀ ਤੌਰ ਤੇ ਦਲਿਤ ਵਰਗ ਨੂੰ ਬਹੁਤ ਨੀਚਾ ਦਿਖਾਉਣ ਦੇ ਕਾਰਨਾਮੇ ਕੀਤੇ ਗਏ ਤੇ ਕੱਲ ਇੱਕ ਵੀਡੀਓ ਸਾਹਮਣੇ ਆਈ ਆ, ਜਿਸ ਦੇ ਵਿੱਚ ਉਹਨਾਂ ਨੇ ਇੱਕ ਛੋਟੀ ਉਮਰ ਦੇ ਬੱਚੇ ਨੇ ਜਿਨ੍ਹਾਂ ਦੇ ਸਿਰ ਤੇ ਜੂੜਾ ਸਜਾਇਆ ਹੋਇਆ ਤੇ ਉਹ ਜੂੜੇ ਨੂੰ ਹੱਥ ਲਾ ਕੇ ਮਖੌਲ ਕਰ ਰਹੇ ਨੇ ਤੇ ਨਾਲੇ ਟੁੰਨ ਟੁੰਨ ਦੀ ਗੱਲ ਕਰ ਰਹੇ ਨੇ, ਟੂ ਟੂ ਦੀ ਗੱਲ ਕਰ ਰਹੇ ਨੇ। ਸੋ ਇਹ ਗੱਲ ਅਸੀਂ ਉਹ ਸਮਝਦੇ ਆ, ਪਰ ਕਿਉਂਕਿ ਕਾਂਗਰਸ ਪਾਰਟੀ ਦੇ ਉਹ ਪ੍ਰਧਾਨ ਨੇ, ਇੰਦਰਾ ਗਾਂਧੀ ਨੂੰ ਉਹ ਆਪਣਾ ਮਾਂ ਸਮਝਦੇ ਨੇ ਤੇ ਉਹਨਾਂ ਵੱਲੋਂ ਵੈਸੇ ਤਾਂ ਅਸੀਂ ਆਸ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਕੋਈ ਗੱਲ ਚੰਗੀ ਕਦੇ ਹੋ ਹੀ ਨਹੀਂ ਸਕਦੀ, ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਬਾਅਦ ਚ ਸਿੱਖਾਂ ਨੂੰ ਕੋਹ ਕੋਹ ਕੇ ਕਤਲੇਆਮ ਕੀਤਾ, ਉਸ ਪਾਰਟੀ ਦਾ ਇਹ ਵੱਖਰਾ ਇਤਿਹਾਸ ਹੈ। ਪਰ ਇਹ ਗੱਲ ਅਸੀਂ ਦੱਸ ਦਈਏ ਕਿ ਅਸੀਂ ਜਦੋਂ ਵੀ ਅਰਦਾਸ ਕਰਦੇ ਹਾਂ, ਅਸੀਂ ਉਹਦੇ ਵਿੱਚ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਉਣ ਦੀ ਗੱਲ ਕਰਦੇ ਹਾਂ। ਫੇਰ ਜਿਹੜਾ ਕੇਸ ਹੈ ਉਹ ਗੁਰੂ ਦੀ ਮੋਹਰ ਆ ਤੇ ਵੱਡੀ ਗੱਲ ਹੈ ਕਿ ਅਕਾਲ ਤਖਤ ਸਾਹਿਬ ਵੱਲੋਂ ਊੜਾ ਤੇ ਜੂੜਾ ਬਚਾਉਣ ਲਈ ਤੇ ਉਸ ਨੂੰ ਪ੍ਰਫੁੱਲਤ ਕਰਨ ਲਈ ਜਿਹੜੀ ਆ ਇੱਕ ਲਹਿਰ ਚਲਾਈ ਜਾ ਰਹੀ ਆ। ਉਹ ਛੋਟੇ ਬੱਚਿਆਂ ਦੇ ਸਿਰ ਤੇ, ਜਿਨ੍ਹਾਂ ਦੇ ਸਿਰ ਤੇ ਜੂੜਾ ਸਜਿਆ, ਉਹਨਾਂ ਦਾ ਸਤਿਕਾਰ ਕਰਨਾ ਬਣਦਾ, ਬਲਕਿ ਮਖੌਲ ਕਰਨਾ ਨਹੀਂ ਬਣਦਾ। ਸੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਿੱਖਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕੀਤਾ। ਉਸ ਗੱਲ ਨੂੰ ਲੈ ਕੇ ਅੱਜ ਅਸੀਂ ਐਸਐਸਪੀ ਸਾਹਿਬ ਕੋਲੇ ਜਿਹੜੀ ਉਹਨਾਂ ਨੇ ਇਹ ਤੋਹੀਨ ਕੀਤੀ ਆ, ਗੁਰੂ ਦੇ ਦਿੱਤੇ ਕਕਾਰ ਦੀ ਤੋਹੀਨ ਕੀਤੀ ਆ, ਇਸ ਦੇ ਖਿਲਾਫ ਬਣਦੀ ਜਿਹੜੀ ਆ ਠੋਸ ਕਾਰਵਾਈ ਕੀਤੀ ਜਾਵੇ, ਜਿਹਦੇ ਲਈ ਸਮੁੱਚਾ ਸਿੱਖ ਆਵਾਮ ਜਿਹੜਾ ਵਾ, ਉਹ ਇਸ ਗੱਲ ਲਈ ਬਹੁਤ ਜ਼ਿਆਦਾ ਚਿੰਤਾਜਨਕ ਆ ਤੇ ਇਸ ਗੱਲ ਦਾ ਡਟਵਾਂ ਵਿਰੋਧ ਕਰਦਾ। ਅਸੀਂ ਸਮਝਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀਆਂ ਭਾਵਨਾਵਾਂ ਦਾ ਪ੍ਰਤੀਕ ਆ। ਅੱਜ ਇਸ ਕਰਕੇ tarn taran ਦੇ ਇਲਾਕੇ ਵਿੱਚ ਜਦੋਂ ਕਿ ਉਹਨਾਂ ਨੇ, ਰਾਜਾ ਵੜਿੰਗ ਨੇ ਇਹ ਗੱਲ ਕਹੀ ਆ, ਸਿੱਖਾਂ ਦੇ ਕਕਾਰ ਦੀ ਤੋਹੀਨ ਕੀਤੀ ਆ, ਤਾਂ ਸ਼੍ਰੋਮਣੀ ਕਮੇਟੀ ਆਪਣਾ ਫਰਜ਼ ਸਮਝਦੇ ਆ, ਅੱਜ ਐਸਐਸਪੀ ਨੂੰ ਇਹ ਸਿੱਖਾਂ ਦੀਆਂ ਭਾਵਨਾਵਾਂ ਦਾ ਪ੍ਰਤੀਕ ਜਿਹੜੀ ਆ, ਕੰਪਲੇਂਟ ਜਿਹੜੀ ਆ, ਉਹ ਅੱਜ ਇੱਥੇ ਅਸੀਂ ਦੇ ਕੇ ਜਾ ਰਹੇ ਹਾਂ।